ਕਹਿੰਦੇ ਨੇ ਬੇਸ਼ਿਕਵੇ ਹਿੰਮਤੇ ਕਰਨ ਮੁਕੱਦਰਾਂ ਨਾਲ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਸਾਡੇ ਨਾਲ ਅਜਿਹੀ ਇੱਕ ਜੁਝਾਰੂ ਕੁੜੀ ਮੌਜੂਦ ਆ ਜੋ ਆਪਣੇ ਬਲਬੂਤੇ ਤੇ ਅੱਜ Punjab ਸਰਕਾਰ ਦੇ ਵਿੱਚ ਨੌਕਰੀ ਕਰਨ ਜਾ ਰਹੀ ਹੈ। ਮੈਡਮ, ਕੀ ਨਾਮ ਹੈ ਪਹਿਲਾਂ ਤੁਹਾਡਾ?
ਮਨਪ੍ਰੀਤ ਕੌਰ।
ਅਹ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਪਟਿਆਲਾ।
ਪਟਿਆਲਾ ਤੋਂ ਰਹਿਣ ਵਾਲੇ। ਅੱਜ ਨਿਯੁਕਤੀ ਪੱਤਰ ਦਿੱਤਾ ਗਿਆ Punjab ਸਰਕਾਰ ਵੱਲੋਂ, ਕੀ ਕਹਿਣਾ ਚਾਹੋਗੇ? ਬਲਬੂਤੇ ਅੱਜ ਪਹੁੰਚੇ ਹੋ, ਆਪਦੀ ਹਿੰਮਤ ਦੇ ਸਦਕੇ ਇੱਥੇ ਪਹੁੰਚੇ ਹੋ।
ਬਸ ਮੈਂ ਤਾਂ ਐਂ ਕਹਿਣਾ ਚਾਹੁੰਦੀ ਹਾਂ ਵੀ ਮਿਹਨਤ ਕਰਨੀ ਚਾਹੀਦੀ ਹੈ, ਸਫਲ ਹੁੰਦਾ ਹੈ ਹਮੇਸ਼ਾ, ਇੱਕ ਦਿਨ ਤਾਂ ਇੱਕ ਦਿਨ ਸਫਲ ਹੀ ਹੋ ਜਾਂਦਾ ਬੱਚਾ।
ਹੂੰ। ਅੱਜ Punjab ਸਰਕਾਰ ਨੇ ਨਿਯੁਕਤੀ ਪੱਤਰ ਦਿੱਤਾ ਗਿਆ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੇ ਖੁਦ ਨਿਯੁਕਤੀ ਪੱਤਰ ਦਿੱਤਾ, ਕੀ ਕਹਿਣਾ ਚਾਹੋਗੇ ਇਸ ਦਾ?
ਬਸ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਅੱਜ ਨਿਯੁਕਤੀ ਪੱਤਰ ਮਿਲਿਆ, ਪੇਰੈਂਟਸ ਵੀ ਖੁਸ਼ ਆ, ਬਹੁਤ ਜ਼ਿਆਦਾ ਫੈਮਿਲੀ।
ਹੂੰ।
ਉਹਨਾਂ ਨੂੰ ਮੈਂ ਧੰਨਵਾਦ ਕਰਦੀ ਹਾਂ, ਉਹਨਾਂ ਨੇ ਮੈਨੂੰ ਅੱਜ ਇਸ ਮਤਲਬ ਇਸ ਮੁਕਾਮ 'ਤੇ ਪਹੁੰਚਾਇਆ, ਸਾਨੂੰ ਨੌਕਰੀਆਂ ਦਿੱਤੀਆਂ ਸਰਕਾਰ, ਕੋਈ ਸਿਫਾਰਸ਼ ਨਹੀਂ, ਕੋਈ ਕੁਛ ਨਹੀਂ ਸਾਨੂੰ ਸਰਕਾਰ।
ਹੂੰ। ਇੱਥੋਂ ਤੱਕ ਦੇ ਸਫ਼ਰ ਤੱਕ ਅ, ਕਹਿਣਾ ਚਾਹੋਗੇ ਕਿ ਕੌਣ-ਕੌਣ ਨਾਲ ਰਿਹਾਗਾ? ਮਾਪਿਓ ਤਾਂ ਮੁੱਖ ਤੌਰ ਤੇ ਹੁੰਦੇ ਆ, ਜਿਨ੍ਹਾਂ ਦਾ ਧੰਨਵਾਦ ਕਰੋਗੇ ਇੱਥੋਂ ਤੱਕ ਦੇ ਸਫ਼ਰ ਤੱਕ?
ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਮੇਰੇ ਬਠਿੰਡੇ ਸਿਸਟਰ ਨੇ ਦੀਦੀ, ਉਹਨਾਂ ਦਾ ਬਹੁਤ ਮੈਨੂੰ ਜ਼ਿਆਦਾ ਬਹੁਤ ਜ਼ਿਆਦਾ ਸਪੋਰਟ ਮਿਲਿਆ ਉਹਨਾਂ ਦਾ।
ਅ, ਕਿਵੇਂ ਦਾ ਰਿਹਾ ਇਹ ਸਫ਼ਰ? ਕਿੱਥੋਂ ਡਿੱਗੇ, ਕਿੱਥੋਂ ਖੜੇ ਹੋਏ, ਕੀ ਕਹਿਣਾ ਚਾਹੋਗੇ?
ਬਸ ਵਿੱਚ ਡਿੱਗਣਾ, ਵਿੱਚ ਬਹੁਤ ਜ਼ਿਆਦਾ ਮਤਲਬ ਸਪੋਰਟ ਵੀ ਮਿਲਿਆ, ਕਿਤੇ ਕਿਤੇ ਕਈ ਵਾਰ ਡਿੱਗ ਵੀ ਜਾਂਦੇ ਸੀਗੇ ਬਹੁਤ, ਕਿਉਂਕਿ ਤਾਨੇ ਮਿਹਣੇ ਬਹੁਤ ਜ਼ਿਆਦਾ ਸੁਣਨੇ ਪੈਂਦੇ ਨੇ।
ਹੂੰ। ਹੂੰ। ਹੁਣ ਅ, ਨੌਕਰੀ ਮਿਲ ਚੁੱਕੀ ਆ, ਅਗਲੇ ਸਫ਼ਰ ਬਾਰੇ ਕੀ ਕਹੋਗੇ? ਅਗਲੇ ਸਫ਼ਰ ਕਿਵੇਂ ਦਾ ਸੋਚ ਲਿਆ?
ਬਸ ਐਂ ਸੋਚਣਾ ਹੁਣ ਵਧੀਆ ਹੋਏਗਾ ਸਫਲ, ਕਿਉਂਕਿ ਜੋਬ ਮਿਲ ਗਈ, ਇਸ ਤੋਂ ਬਾਅਦ ਹੋਰ ਕੀ ਚਾਹੀਦਾ।
ਇਸ ਤੋਂ ਵੱਡੀ ਕੋਈ ਖੁਸ਼ੀ ਨਹੀਂ।
ਖੁਸ਼ੀ ਨਹੀਂ ਆਈ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਅ, ਤਾਂ ਸਿੱਧੇ ਤੌਰ ਤੇ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਪੰਜ ਸੌ ਤਰਾਨਵੇਂ ਜਿਹੜੇ ਕਿ ਅ, ਨਿਯੁਕਤੀਆਂ ਕੀਤੀਆਂ ਗਈਆਂ, ਨਿਯੁਕਤੀ ਪੱਤਰ ਦਿੱਤੇ ਗਏ ਨੇ, ਜਿਨ੍ਹਾਂ ਵਿੱਚੋਂ ਇੱਕ ਇਹ ਜੁਝਾਰੂ ਕੁੜੀ ਜਿਹਨੇ ਆਪਣੀ ਮਿਹਨਤ ਸਦਕਾ ਅੱਜ ਇਸ ਮੁਕਾਮ 'ਤੇ ਜਿਹੜੇ ਪਹੁੰਚੇ। ਕਹਿੰਦੇ ਨੇ ਬੇਸ਼ਿਕਵੇ ਹਿੰਮਤੇ ਕਰਨ ਮੁਕੱਦਰਾਂ ਨਾਲ, ਉੱਗਣ ਵਾਲੇ ਉੱਗ ਪੈਂਦੇ ਨੇ ਪਾੜ ਕੇ ਸੀਨਾ ਪੱਥਰਾਂ ਦਾ। ਸਾਡੇ ਨਾਲ ਅਜਿਹੀ ਇੱਕ ਜੁਝਾਰੂ ਕੁੜੀ ਮੌਜੂਦ ਆ ਜੋ ਆਪਣੇ ਬਲਬੂਤੇ ਤੇ ਅੱਜ Punjab ਸਰਕਾਰ ਦੇ ਵਿੱਚ ਨੌਕਰੀ ਕਰਨ ਜਾ ਰਹੀ ਹੈ। ਮੈਡਮ, ਕੀ ਨਾਮ ਹੈ ਪਹਿਲਾਂ ਤੁਹਾਡਾ?
ਮਨਪ੍ਰੀਤ ਕੌਰ।
ਅ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਪਟਿਆਲਾ।
ਪਟਿਆਲਾ ਤੋਂ ਰਹਿਣ ਵਾਲੇ। ਅੱਜ ਨਿਯੁਕਤੀ ਪੱਤਰ ਦਿੱਤਾ ਗਿਆ Punjab ਸਰਕਾਰ ਵੱਲੋਂ, ਕੀ ਕਹਿਣਾ ਚਾਹੋਗੇ? ਬਲਬੂਤੇ ਅੱਜ ਪਹੁੰਚੇ ਹੋ, ਆਪਦੀ ਹਿੰਮਤ ਦੇ ਸਦਕੇ ਇੱਥੇ ਪਹੁੰਚੇ ਹੋ।
ਬਸ ਮੈਂ ਤਾਂ ਐਂ ਕਹਿਣਾ ਚਾਹੁੰਦੀ ਹਾਂ ਵੀ ਮਿਹਨਤ ਕਰਨੀ ਚਾਹੀਦੀ ਹੈ, ਸਫਲ ਹੁੰਦਾ ਹੈ ਹਮੇਸ਼ਾ, ਇੱਕ ਦਿਨ ਤਾਂ ਇੱਕ ਦਿਨ ਸਫਲ ਹੀ ਹੋ ਜਾਂਦਾ ਬੱਚਾ।
ਹੂੰ। ਅੱਜ Punjab ਸਰਕਾਰ ਨੇ ਨਿਯੁਕਤੀ ਪੱਤਰ ਦਿੱਤਾ ਗਿਆ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੇ ਖੁਦ ਨਿਯੁਕਤੀ ਪੱਤਰ ਦਿੱਤਾ, ਕੀ ਕਹਿਣਾ ਚਾਹੋਗੇ ਇਸ ਦਾ?
ਬਸ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਅੱਜ ਨਿਯੁਕਤੀ ਪੱਤਰ ਮਿਲਿਆ, ਪੇਰੈਂਟਸ ਵੀ ਖੁਸ਼ ਆ, ਬਹੁਤ ਜ਼ਿਆਦਾ ਫੈਮਿਲੀ।
ਹੂੰ।
ਉਹਨਾਂ ਨੂੰ ਮੈਂ ਧੰਨਵਾਦ ਕਰਦੀ ਹਾਂ, ਉਹਨਾਂ ਨੇ ਮੈਨੂੰ ਅੱਜ ਇਸ ਮਤਲਬ ਇਸ ਮੁਕਾਮ 'ਤੇ ਪਹੁੰਚਾਇਆ, ਸਾਨੂੰ ਨੌਕਰੀਆਂ ਦਿੱਤੀਆਂ ਸਰਕਾਰ, ਕੋਈ ਸਿਫਾਰਸ਼ ਨਹੀਂ, ਕੋਈ ਕੁਛ ਨਹੀਂ ਸਾਨੂੰ ਸਰਕਾਰ।
ਹੂੰ। ਇੱਥੋਂ ਤੱਕ ਦੇ ਸਫ਼ਰ ਤੱਕ ਅ, ਕਹਿਣਾ ਚਾਹੋਗੇ ਕਿ ਕੌਣ-ਕੌਣ ਨਾਲ ਰਿਹਾਗਾ? ਮਾਪਿਓ ਤਾਂ ਮੁੱਖ ਤੌਰ ਤੇ ਹੁੰਦੇ ਆ, ਜਿਨ੍ਹਾਂ ਦਾ ਧੰਨਵਾਦ ਕਰੋਗੇ ਇੱਥੋਂ ਤੱਕ ਦੇ ਸਫ਼ਰ ਤੱਕ?
ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਮੇਰੇ ਬਠਿੰਡੇ ਸਿਸਟਰ ਨੇ ਦੀਦੀ, ਉਹਨਾਂ ਦਾ ਬਹੁਤ ਮੈਨੂੰ ਜ਼ਿਆਦਾ ਬਹੁਤ ਜ਼ਿਆਦਾ ਸਪੋਰਟ ਮਿਲਿਆ ਉਹਨਾਂ ਦਾ।
ਅ, ਕਿਵੇਂ ਦਾ ਰਿਹਾ ਇਹ ਸਫ਼ਰ? ਕਿੱਥੋਂ ਡਿੱਗੇ, ਕਿੱਥੋਂ ਖੜੇ ਹੋਏ, ਕੀ ਕਹਿਣਾ ਚਾਹੋਗੇ?
ਬਸ ਵਿੱਚ ਡਿੱਗਣਾ, ਵਿੱਚ ਬਹੁਤ ਜ਼ਿਆਦਾ ਮਤਲਬ ਸਪੋਰਟ ਵੀ ਮਿਲਿਆ, ਕਿਤੇ ਕਿਤੇ ਕਈ ਵਾਰ ਡਿੱਗ ਵੀ ਜਾਂਦੇ ਸੀਗੇ ਬਹੁਤ, ਕਿਉਂਕਿ ਤਾਨੇ ਮਿਹਣੇ ਬਹੁਤ ਜ਼ਿਆਦਾ ਸੁਣਨੇ ਪੈਂਦੇ ਨੇ।
ਹੂੰ। ਹੂੰ। ਹੁਣ ਅ, ਨੌਕਰੀ ਮਿਲ ਚੁੱਕੀ ਆ, ਅਗਲੇ ਸਫ਼ਰ ਬਾਰੇ ਕੀ ਕਹੋਗੇ? ਅਗਲੇ ਸਫ਼ਰ ਕਿਵੇਂ ਦਾ ਸੋਚ ਲਿਆ?
ਬਸ ਸਰ, ਐਂ ਸੋਚਣਾ ਹੁਣ ਵਧੀਆ ਹੋਏਗਾ ਸਫਲ, ਕਿਉਂਕਿ ਜੋਬ ਮਿਲ ਗਈ, ਇਸ ਤੋਂ ਬਾਅਦ ਹੋਰ ਕੀ ਚਾਹੀਦਾ।
ਇਸ ਤੋਂ ਵੱਡੀ ਕੋਈ ਖੁਸ਼ੀ ਨਹੀਂ।
ਖੁਸ਼ੀ ਨਹੀਂ ਹੈ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਅ, ਤਾਂ ਸਿੱਧੇ ਤੌਰ ਤੇ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਪੰਜ ਸੌ ਤਰਾਨਵੇਂ ਜਿਹੜੇ ਕਿ ਅ, ਨਿਯੁਕਤੀਆਂ ਕੀਤੀਆਂ ਗਈਆਂ, ਨਿਯੁਕਤੀ ਪੱਤਰ ਦਿੱਤੇ ਗਏ ਨੇ, ਜਿਨ੍ਹਾਂ ਵਿੱਚੋਂ ਇੱਕ ਇਹ ਜੁਝਾਰੂ ਕੁੜੀ ਜਿਹਨੇ ਆਪਣੀ ਮਿਹਨਤ ਸਦਕਾ ਅੱਜ ਇਸ ਮੁਕਾਮ 'ਤੇ ਜਿਹੜੇ ਪਹੁੰਚੇ। ਕੈਮਰਾ ਪਰਸਨ ਗੁਰਸਾਹਿਬ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Living India News, Chandigarh.